ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਜਦੋਂ ਬਚਪਨ ਅਵਸਥਾ ਦੇ ਵਿੱਚ ਜੰਗਲ ਵਿੱਚ ਚਲੇ ਜਾਂਦੇ, ਜੰਗਲ ਵਿੱਚ ਜਾ ਕੇ ਉਹਨਾਂ ਨੇ ਸਮਾਧੀਆਂ ਲਾਉਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ ਸਾਡੇ Rooh Di Gal Punjabi Dharmik ਚੈਨਲ ਦੇ ਨਾਲ। ਤੇ ਕਹਿੰਦੇ ਵੀ ਜਿਹੜਾ ਇਨਸਾਨ ਗੁਰਬਾਣੀ ਦੇ ਨਾਲ ਜੁੜਦਾ ਹੈ,
ਇਸ ਤਰ੍ਹਾਂ ਦਾ ਸੁਭਾਅ ਬਣ ਗਿਆ।
ਉਹ ਕੋਈ ਵੀ ਹੋਵੇ, ਕਹਿੰਦੇ ਵੀ ਗੁਰਬਾਣੀ ਸੁਣਨ ਦੇ ਨਾਲ ਕਹਿੰਦੇ ਕੰਨ ਪਵਿੱਤਰ ਹੁੰਦੇ ਹੈ।
ਪਹਿਲਾਂ ਕਈ ਘੰਟੇ ਸਮਾਧੀ ਲਾਉਣੀ, ਫਿਰ ਇੱਕ ਦਿਨ, ਦੋ ਦਿਨ, ਕਈ ਵਾਰ ਤਾਂ ਚਾਰ ਪੰਜ ਦਿਨ ਲੰਘ ਜਾਂਦੇ ਸੀ।
ਤੇ ਜੇਕਰ ਅਸੀਂ ਬਰਤਨਾਂ ਦੀ ਸੇਵਾ ਕਰੀਏ ਤਾਂ ਕਹਿੰਦੇ ਹੱਥ ਪਵਿੱਤਰ ਹੁੰਦੇ ਆ।
ਇਸ ਤਰ੍ਹਾਂ ਵੀ ਹੁੰਦਾ ਸੀ। ਇੱਕ ਦਿਨ ਜਦੋਂ ਮਾਤਾ ਜੀ ਦੇ ਅੰਦਰ ਇੱਕ ਵੇਦਨਾ, ਇੱਕ ਪੀੜਾ ਜਿਹੜੀ ਮਾਂ ਹੁੰਦੀ ਆ ਉਹਦੇ ਅੰਦਰ ਹੁੰਦੀ ਆ, ਉਹਨੇ ਪੁੱਛਿਆ, ਪੁੱਤਰ ਜੀ, ਆਪ ਜੀ ਇਸ ਤਰ੍ਹਾਂ ਕਿਉਂ ਕਰਦੇ ਹੋ?
ਜੇਕਰ ਅਸੀਂ ਕਿਸੇ ਅਪਾਹਜ ਜਾਂ ਕਿਸੇ ਬਜ਼ੁਰਗ ਮਾਤਾ ਨੂੰ ਜਾਂ ਕਿਸੇ ਬਜ਼ੁਰਗ ਬਾਪੂ ਨੂੰ ਅਸੀਂ ਕੋਈ ਸੜਕ ਪਾਰ ਕਰਵਾ ਦਿੰਦੇ ਹਾਂ, ਤਾਂ ਉਹਨਾਂ ਦੀ ਬਾਂਹ ਨੂੰ ਫੜ ਕੇ ਬੈਕ 'ਚੋਂ ਉਹਦਾ ਵੀ ਜਿਹੜਾ ਪੁੰਨ ਹੈ ਸਾਨੂੰ ਮਿਲਦਾ ਹੈਗਾ।
ਹੁਣ ਮਾਤਾ ਸੁਲੱਖਣੀ ਜੀ ਪੁੱਛਦੇ ਆ। ਫਿਰ ਉਹਨਾਂ ਨੇ ਮਾਤਾ ਜੀ ਨੂੰ ਆਪਦੇ ਦਿਲ ਦਾ ਭੇਤ ਦੱਸ ਦਿੱਤਾ ਸੀ ਕਿ ਕੀ ਗੱਲ ਆ ਸਾਰੀ। ਜਿਹੜੀ ਗੁਪਤ ਗੱਲ ਹੁੰਦੀ ਆ ਮਹਾਂਪੁਰਖਾਂ ਦੀ, ਉਹ ਗੱਲ ਵਿੱਚੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਸੰਗਤ ਜੀ।
ਤੇ ਅੱਜ ਅਸੀਂ ਤੁਹਾਡੇ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੁਪਤ ਗੱਲਾਂ ਕੀਤੀਆਂ ਨੇ, ਬਾਬਾ ਸ਼੍ਰੀ ਚੰਦ ਜੀ ਦਾ ਜੰਗਲ ਦੇ ਵਿੱਚ ਰਹਿਣਾ ਤੇ ਉਹਨਾਂ ਨੇ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ, ਆਪਾਂ ਸਾਰੇ ਰਲ ਕੇ ਆਪਾਂ ਉਹ ਗੱਲਾਂ ਬਾਤਾਂ ਸੁਣਦੇ ਹਾਂ।
ਬਾਬਾ ਸ੍ਰੀ ਚੰਦ ਜੀ ਨੇ ਦੱਸਿਆ ਸੀ ਆਪਣੇ ਦਿਲ ਦਾ ਭੇਤ, ਉਹਨਾਂ ਦੇ ਦਿਲ ਵਿੱਚ ਕਿਹੜੀ ਗੱਲ ਸੀ। ਆਓ ਆਪਾਂ ਇਹ ਪਾਵਨ ਵਿਚਾਰ ਸਰਵਣ ਕਰਦੇ ਹਾਂ। ਤੇ ਨਾਲੇ ਸਾਡੇ ਅੰਦਰ ਇੱਕ ਸਵਾਲ ਹੁੰਦਾ ਕਈ ਵਾਰ ਕਿ ਨਾਮ ਜਪਣ ਵਾਲਿਆਂ ਨੂੰ ਦੁੱਖ ਕਿਉਂ ਮਿਲਦਾ?
ਬਾਬਾ ਸ਼੍ਰੀ ਚੰਦ ਜੀ ਨੇ ਜਿਹੜੀਆਂ ਵੀ ਗੁਪਤ ਗੱਲਾਂ ਬਾਤਾਂ ਆਪਣੀ ਮਾਤਾ ਜੀ ਨਾਲ ਕੀਤੀਆਂ ਸੀ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ।
ਚਲੋ ਪਾਪੀ ਬੰਦੇ ਨੂੰ ਦੁੱਖ ਆਵੇ ਠੀਕ, ਪਰ ਨਾਮ ਜਪਣ ਵਾਲੀਆਂ ਰੂਹਾਂ ਨੂੰ ਇਹ ਦੁੱਖ ਕਿਉਂ ਭੋਗਣਾ ਪੈਂਦਾ? ਬਾਬਾ ਸ੍ਰੀ ਚੰਦ ਜੀ ਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਹੀ ਚਮਤਕਾਰ ਕੀਤੇ ਆ ਤੇ ਭਾਈ ਕਮਲੀਆ ਜੀ ਜਿਹੜੇ ਉਹਨਾਂ ਦੇ ਸੇਵਕ ਸੀਗੇ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਬਹੁਤ ਸੇਵਾ ਕੀਤੀ ਆ।
ਤੇ ਆਓ ਆਪਾਂ ਸੁਣਦੇ ਆਂਗੇ ਬਾਬਾ ਸ਼੍ਰੀ ਚੰਦ ਜੀ ਦੀਆਂ ਗੁਪਤ ਗੱਲਾਂ ਦੱਸੀਆਂ ਜਿਹੜੀਆਂ ਉਹਨਾਂ ਨੇ ਬਾਬਾ ਜੀ ਨੇ ਸ਼੍ਰੀ ਚੰਦ ਦਾ ਜੰਗਲ ਦੇ ਵਿੱਚ ਰਹਿਣਾ ਤੇ ਆਪਣੀ ਮਾਤਾ ਜੀ ਨਾਲ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ ਆ।
ਤੇ ਜਦੋਂ ਬਾਬਾ ਸ੍ਰੀ ਚੰਦ ਜੀ ਪੱਖੋ ਕੇ ਆਏ ਆ, ਇਕਾਂਤ ਵਿੱਚ ਰਹਿਣ ਲੱਗੇ ਆ, ਬਿਲਕੁਲ ਇਸੇ ਤਰ੍ਹਾਂ ਜਿਵੇਂ ਕੋਈ ਮਹਾਤਮਾ ਜਨ ਸਮਾਧੀ ਲਾ ਕੇ ਬਹਿ ਜਾਂਦਾ।
ਤੇ ਆਓ ਆਪਾਂ ਫਿਰ ਰਲ ਕੇ ਸਾਰੇ ਆਪਾਂ ਸਰਵਣ ਕਰਦੇ ਹਾਂ। ਤੇ ਚਲਦੀ ਚਲਦੀ ਵੀਡੀਓ ਨੂੰ ਅੱਗੇ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਇਹ ਗੁਰਬਾਣੀ ਬਾਬਾ ਜੀ ਦੀਆਂ ਸ਼੍ਰੀ ਚੰਦ ਜੀ ਦੀ ਆਪਣੀ ਮਾਤਾ ਦੇ ਨਾਲ ਹੋਈ ਵਾਰਤਾਲਾਪ, ਹੋਈਆਂ ਗੁਪਤ ਗੱਲਾਂ ਬਾਤਾਂ ਤੁਸੀਂ ਸੁਣ ਕੇ ਆਪਣਾ ਇਹ ਮਨੁੱਖੀ ਜੀਵਨ ਨੂੰ ਸਫਲਾ ਕਰ ਸਕੋ।
ਬਾਬਾ ਜੀ ਨੇ ਸਮਾਧੀ ਲਾ ਲੈਣੀ ਤੇ ਦੋ ਦੋ ਦਿਨ ਬੈਠੇ ਰਹਿਣਾ ਸੰਗਤ ਜੀ। ਤੇ ਮਾਤਾ ਜੀ ਨੇ ਜਦੋਂ ਬਚਪਨ ਅਵਸਥਾ ਵਿੱਚ ਇੰਨੀ ਉਪਰਾਮਤਾ ਦੇਖੀ ਆ ਕਿ ਬਾਲ ਅਵਸਥਾ ਦੇ ਵਿੱਚ ਇਹ ਇੰਨੀਆਂ ਸਮਾਧੀਆਂ ਲਾਉਣੀਆਂ, ਇਹ ਬਚਪਨ ਅਵਸਥਾ ਦੇ ਅਨੁਸਾਰ ਅਨੁਕੂਲ ਨਹੀਂ।
ਤੇ ਲਓ ਫਿਰ ਆਪਾਂ ਕਰਦੇ ਆਂਗੇ ਸ਼ੁਰੂ ਬਾਬਾ ਸ਼੍ਰੀ ਚੰਦ ਜੀ ਦੀਆਂ ਮਾਤਾ ਜੀ ਨਾਲ ਹੋਈਆਂ ਉਹਨਾਂ ਦੀ ਨਾਲ ਗੁਪਤ ਗੱਲਾਂ।
ਜਿਵੇਂ ਇੱਕ ਮਾਂ ਬੱਚੇ ਦੀ ਫਿਕਰ ਕਰਦੀ ਹੁੰਦੀ ਆ, ਮਾਤਾ ਸੁਲੱਖਣੀ ਜੀ ਦੀ ਇੱਕ ਸਿਫਤ ਸੀ, ਉਹਨਾਂ ਨੇ ਕਦੇ ਬਾਬਾ ਸ੍ਰੀ ਚੰਦ ਜੀ ਨੂੰ ਰੋਕਿਆ ਨਹੀਂ ਸੀਗਾ ਕਿ ਤੁਸੀਂ ਸਮਾਧੀਆਂ ਕਿਉਂ ਲਾਉਂਦੇ ਹੋ।
ਤੇ ਤੁਸੀਂ ਵੀਡੀਓ ਦੇ ਨਾਲ ਤੁਸੀਂ ਅਖੀਰ ਤੱਕ ਸਾਡੇ ਨਾਲ ਜੁੜੇ ਰਹੋ। ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸ਼ੁਰੂ।
ਪਰ ਇੱਕ ਦਿਨ ਜਦੋਂ ਪ੍ਰਸ਼ਾਦਾ ਛਕਾਇਆ ਆਪਣੇ ਪੁੱਤਰ ਨੂੰ, ਪਿਆਰ ਭਰੇ ਦਿਲ ਦੇ ਨਾਲ, ਬਹੁਤ ਸਨੇਹ ਨਾਲ ਮਾਤਾ ਜੀ ਨੇ ਪੁੱਛਿਆ, ਪੁੱਤਰ ਜੀ, ਮੈਨੂੰ ਇੱਕ ਗੱਲ ਦੱਸੋ ਲਾਲ ਜੀ, ਮੈਂ ਅੱਜ ਕੁਝ ਪੁੱਛਣਾ ਚਾਹੁੰਦੀ ਹਾਂ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਮਾਤਾ ਜੀ ਪੁੱਛੋ, ਕਿਹੜੀ ਗੱਲ ਆਪ ਜੀ ਪੁੱਛਣਾ ਚਾਹੁੰਦੇ ਹੋ? ਆਖਣ ਲੱਗੇ, ਤੁਹਾਡੇ ਪਿਤਾ ਜੀ ਉਹਨਾਂ ਨੇ ਦੁਨੀਆ ਨੂੰ ਤਾਰਨ ਵਾਸਤੇ ਉਦਾਸੀ ਦੀ ਰੀਤ ਚਲਾਈ ਆ, ਘਰ-ਬਾਰ ਛੱਡ ਦਿੱਤਾ, ਤੁਹਾਨੂੰ ਮੈਨੂੰ ਆਪਾਂ ਸਭ ਨੂੰ ਛੱਡ ਕੇ ਚਲੇ ਗਏ ਆ। ਹੁਣ ਦੇਖੋ ਤੁਸੀਂ ਮੇਰੇ ਕੋਲ ਹੋ ਇੱਥੇ, ਮੇਰੇ ਜਿਉਣ ਦਾ ਆਸਰਾ ਕੇਵਲ ਤੁਸੀਂ ਰਹਿ ਗਏ ਹੋ। ਹੁਣ ਜੇ ਪੁੱਤਰ ਜੀ ਤੁਸੀਂ ਵੀ ਜੰਗਲ ਵਿੱਚ ਚਲੇ ਜਾਓਗੇ ਤੇ ਮੇਰੇ ਨਾਲ ਕੌਣ ਗੱਲਾਂ ਕਰੇਗਾ? ਮੈਂ ਸਾਰਾ ਦਿਨ ਉਡੀਕਦੀ ਰਹਿੰਦੀ ਹਾਂ ਕਿ ਕਦੋਂ ਮੇਰਾ ਪੁੱਤਰ ਆਵੇਗਾ।
ਕਦੋਂ ਮੇਰਾ ਬੇਟਾ ਆਵੇਗਾ ਤੇ ਮੈਂ ਉਹਦੇ ਨਾਲ ਦੁੱਖ ਸਾਂਝਾ ਕਰਾਂਗੀ, ਮੈਂ ਉਹਨੂੰ ਸਾਰੀਆਂ ਗੱਲਾਂ ਦੱਸਾਂਗੀ। ਫਿਰ ਪੁੱਤਰ ਜੀ, ਜਦੋਂ ਮੈਂ ਇੱਥੇ ਪ੍ਰਸ਼ਾਦਾ ਛਕਦੀ ਹਾਂ, ਵਾਰ-ਵਾਰ ਤੁਹਾਨੂੰ ਯਾਦ ਕਰਦੀ ਹਾਂ, ਮੁੜ-ਮੁੜ ਕੇ ਚੇਤੇ ਕਰਦੀ ਹਾਂ, ਤੁਹਾਨੂੰ ਏਡਾ ਵੱਡਾ ਕਿਹੜਾ ਦੁੱਖ ਆ ਜੋ ਤੁਸੀਂ ਉਦਾਸ ਰਹਿੰਦੇ ਹੋ, ਜੋ ਇੰਨੇ ਪਰੇਸ਼ਾਨ ਰਹਿੰਦੇ ਹੋ, ਇੰਨੀ ਉਪਰਾਮਤਾ ਕਿਵੇਂ ਆ ਗਈ ਆ? ਮੈਂ ਤਾਂ ਪ੍ਰਸ਼ਾਦਾ ਛਕ ਲੈਂਦੀ ਹਾਂ, ਪਰ ਮੇਰਾ ਦਿਲ ਪੁੱਛਿਆ ਜਾਣਦਾ ਹੈ ਕਿ ਮੇਰਾ ਪੁੱਤਰ ਕਿਵੇਂ ਜੰਗਲ ਵਿੱਚ ਗੁਜ਼ਾਰਾ ਕਰਦਾ ਹੋਵੇਗਾ। ਮੈਨੂੰ ਪੁੱਤਰ ਜੀ ਅੱਜ ਖੁੱਲ੍ਹ ਕੇ ਦੱਸੋ, ਕੀ ਤੁਹਾਨੂੰ ਕੋਈ ਦੁੱਖ ਆ? ਇੰਨੇ ਉਦਾਸ, ਇੰਨਾ ਹੱਠ ਨਾ ਕਰਿਆ ਕਰੋ। ਜੇ ਤੁਸੀਂ ਭਜਨ ਕਰਨਾ ਪੁੱਤਰ ਜੀ, ਇਕਾਂਤ ਚਾਹੀਦੀ ਆ, ਘਰ ਵਿੱਚ ਹੀ ਜਗ੍ਹਾ ਬਣਾ ਲਓ, ਇੱਥੇ ਬੈਠ ਕੇ ਨਾਮ ਜਪ ਲਿਆ ਕਰੋ, ਤੁਹਾਨੂੰ ਵੱਖਰੀ ਜਗ੍ਹਾ ਬਣਾ ਦਿੰਦੇ ਹਾਂ। ਮਾਤਾ ਸੁਲੱਖਣੀ ਜੀ, ਦੇਖੋ ਸੰਗਤ ਜੀ ਕਿੰਨੇ ਕਰਮਾਂ ਵਾਲੇ ਆ, ਜਿਨ੍ਹਾਂ ਦੀ ਕੁੱਖ ਤੋਂ ਇੱਕ ਇਹੋ ਜਿਹਾ ਬੈਰਾਗੀ ਪੁੱਤਰ ਪੈਦਾ ਹੋ ਗਿਆ। ਇਹ ਗੱਲ ਤਾਂ ਬਜ਼ੁਰਗ ਹੋ ਕੇ ਲੋਕਾਂ ਨੂੰ ਸਮਝ ਆਉਂਦੀ ਆ, ਜੋ ਬਾਬਾ ਸ੍ਰੀ ਚੰਦ ਜੀ ਬਚਪਨ ਵਿੱਚ ਹੀ ਸਮਝ ਗਏ ਆ ਕਿ ਕੂੜ ਸਭ ਸੰਸਾਰ, ਇਹ ਜੋ ਸੰਸਾਰ ਦਿਖਦਾ ਸਾਰਾ ਕੂੜ ਹੀ ਆ। ਕਿਉਂਕਿ ਗੁਰੂ ਪਿਤਾ ਜੀ ਨੇ ਆਖਿਆ ਸੀ ਕਿ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਕਿ ਇੱਕ ਪਰਮਾਤਮਾ ਹੀ ਕੇਵਲ ਸੱਚਾ ਹੈ, ਬਾਕੀ ਤਮਾਮ ਦੁਨੀਆ ਝੂਠਾਂ ਦੀ ਆ। ਇਉਂ ਬਾਬਾ ਸ੍ਰੀ ਚੰਦ ਜੀ ਨੇ ਸਾਰੇ ਸੰਸਾਰ ਨੂੰ ਕੂੜ ਨਾਸਵੰਤ ਦੇ ਤੌਰ 'ਤੇ ਜਾਣਿਆ ਹੈ, ਪਰ ਬਚਪਨ ਅਵਸਥਾ ਵਿੱਚ ਗਿਆਨ ਹੋ ਗਿਆ, ਸੋਝੀ ਆ ਗਈ। ਜਿਹੜੀ ਬਜ਼ੁਰਗ ਹੋ ਕੇ ਚਿੱਟੇ ਸਿਰ ਦੇ ਵਾਲ ਹੋ ਜਾਂਦੇ ਆ, ਸਰੀਰ ਕੰਬਣ ਲੱਗ ਜਾਂਦਾ, ਬੰਦੇ ਨੂੰ ਇੰਨਾ ਗਿਆਨ ਨਹੀਂ ਹੁੰਦਾ ਜਿੰਨਾ ਬਾਬਾ ਜੀ ਨੂੰ ਬਚਪਨ 'ਚ ਹੀ ਗਿਆਨ ਹੋ ਗਿਆ ਸੀ। ਕਿਉਂਕਿ ਸਤਿਗੁਰ ਦੇ ਪੁੱਤਰ ਹੋਣਾ ਹੀ ਕਿੱਡੇ ਮਾਣ ਵਾਲੀ ਗੱਲ ਆ। ਇਉਂ ਆਖਦੇ ਆ ਮਾਤਾ ਜੀ ਜਦੋਂ, ਤੇ ਫਿਰ ਬਾਬਾ ਸ੍ਰੀ ਚੰਦ ਜੀ ਨੂੰ ਸਵਾਲ ਪੁੱਛਦੇ ਆ, ਤੇ ਫਿਰ ਬਾਬਾ ਜੀ ਮਾਤਾ ਜੀ ਨਾਲ ਗੱਲਾਂ ਕਰਦੇ ਆ, ਮਾਤਾ ਜੀ ਨੂੰ ਦਿਲ ਦਾ ਭੇਤ ਦੱਸਦੇ ਆ। ਸਾਖੀ ਬੜੀ ਸੁੰਦਰ ਹੈ। ਅਜੇ ਥੋੜ੍ਹੇ ਹੀ ਦਿਨ ਬੀਤੇ ਆ ਤੇ ਜਦੋਂ ਬਾਹਰ ਜੰਗਲ ਵਿੱਚ ਜਾਣ ਨੂੰ ਆਖਿਆ ਬਾਬਾ ਜੀ ਨੇ, ਆਗਿਆ ਲਈ, ਤੇ ਮਾਤਾ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ। ਕਹਿਣ ਲੱਗੇ, ਪੁੱਤਰ ਜੀ ਇਹ ਤੁਹਾਡੀ ਕਿਹੜੀ ਉਮਰ ਆ, ਇਹ ਕਿਹੜਾ ਸਮਾਂ ਹੈ, ਇਹ ਤਪ ਕਰਨ ਦਾ ਕਿਹੜਾ ਵੇਲਾ ਹੈ ਪੁੱਤਰ ਜੀ? ਉਸ ਦਿਨ ਅਸੀਂ ਤੁਹਾਨੂੰ ਸਮਝਾਇਆ ਸੀ ਕਿ ਤੁਹਾਡੇ ਪਿਤਾ ਜੀ ਤੁਹਾਨੂੰ ਛੱਡ ਕੇ ਚਲੇ ਗਏ ਆ। ਜੇ ਤੁਸੀਂ ਆਪਦੇ ਪਿਤਾ ਵਾਂਗ ਮੈਨੂੰ ਛੱਡ ਕੇ ਜਾਓਗੇ, ਮੈਂ ਕਿਹਦੇ ਆਸਰੇ ਜ਼ਿੰਦਗੀ ਜਿਉਵਾਂਗੀ? ਮੈਂ ਤਾਂ ਤੁਹਾਨੂੰ ਵੇਖ ਕੇ ਜਿਉਣਾ।
ਤੇ ਤੁਸੀਂ ਜੰਗਲਾਂ ਵਿੱਚ ਜਾ ਕੇ ਜੇ ਭਗਤੀ ਕਰਨੀ ਆ, ਇਸ ਤਰ੍ਹਾਂ ਨਾ ਕਰੋ ਪੁੱਤਰ ਜੀ। ਜੇ ਚਾਹੁੰਦੇ ਹੋ ਤੁਹਾਨੂੰ ਇੱਥੇ ਹੀ ਪੱਕਾ ਟਿਕਾਣਾ ਬਣਾ ਦਿੰਨੀ ਆ, ਇੱਥੇ ਮੈਂ ਸ਼ੁਕਰਗੁਜ਼ਾਰ ਹੋਵਾਂਗੀ ਖੁਦਾ ਦੀ, ਅਕਾਲ ਪੁਰਖ ਦੀ, ਮੇਰੀਆਂ ਅੱਖਾਂ ਸਾਹਮਣੇ ਟਿਕੇ ਰਹੋਗੇ, ਚਾਹੇ ਭਜਨ ਕਰਦੇ ਰਹੋ, ਮੈਂ ਤੁਹਾਨੂੰ ਕੋਈ ਦੁਨਿਆਵੀ ਕੰਮ ਨਹੀਂ ਕਹਾਂਗੀ, ਪਰ ਇਸ ਤਰ੍ਹਾਂ ਘਰ-ਬਾਰ ਛੱਡ ਕੇ ਜੰਗਲ 'ਚ ਨਾ ਜਾਓ। ਹੁਣ ਸੰਗਤ ਜੀ, ਤੁਸੀਂ ਮਾਂ ਦੀ ਮਮਤਾ ਨੂੰ ਦੇਖੋ, ਇੱਕ ਮਾਂ ਦੇ ਹਿਰਦੇ ਨੂੰ ਸਮਝੋ। ਮਾਤਾ ਜੀ ਵਾਰ-ਵਾਰ ਬੇਨਤੀਆਂ ਕਰਦੇ ਆ, ਪਰ ਇਸ ਤਰ੍ਹਾਂ ਘਰ-ਬਾਰ ਛੱਡ ਕੇ ਜਾਣਾ, ਉਹਨਾਂ ਨੇ ਆਖਿਆ ਇਹ ਰੀਤੀ ਚੰਗੀ ਨਹੀਂ, ਤੁਸੀਂ ਹੁਣੇ ਹੀ ਸਾਥੋਂ ਦੂਰ ਚੱਲੇ ਹੋ, ਵੱਡੇ ਹੋ ਕੇ ਕੀ ਕਰੋਗੇ? ਬਾਬਾ ਸ੍ਰੀ ਚੰਦ ਜੀ ਨੇ ਦੇਖਿਆ ਜਦੋਂ ਮਾਂ ਵਾਰ-ਵਾਰ ਬੇਨਤੀ ਕਰਦੀ ਆ ਬੜੇ ਸਨੇਹ ਪ੍ਰੇਮ ਦੇ ਨਾਲ, ਬਾਬਾ ਜੀ ਕਿਵੇਂ ਮਨ੍ਹਾ ਕਰ ਸਕਦੇ ਸੀਗੇ ਫਿਰ? ਕਿਉਂਕਿ ਮਾਤਾ ਜੀ ਨੇ ਫਿਰ ਘਰ ਦੇ ਅੰਦਰ ਉਹਨਾਂ ਨੂੰ ਇੱਕ ਕਮਰਾ, ਇੱਕ ਵੱਖਰੀ ਥਾਂ ਬਣਾਤੀ। ਕਹਿੰਦੇ ਪੁੱਤਰ ਜੀ, ਇੱਥੇ ਬੈਠ ਕੇ ਹੀ ਭਜਨ ਬੰਦਗੀ ਕਰ ਲਿਆ ਕਰੋ। ਉੱਥੇ ਬਾਬਾ ਜੀ ਨੇ ਜਿਹੜਾ ਬਚਪਨ ਸੀ ਉਹ ਸਾਧ ਸੰਗਤ ਜੀ ਤੇ ਉਹ ਬਚਨ ਨੂੰ ਮੰਨਿਆ, ਘਰੇ ਬੈਠ ਕੇ ਹੀ ਭਜਨ ਬੰਦਗੀ ਕਰਦੇ। ਜਿਹੜੇ ਸੇਵਾਦਾਰ ਸੀ ਬਹੁਤ ਪੂਰਾ ਧਿਆਨ ਰੱਖਦੇ। ਬਾਬਾ ਜੀ ਨੇ ਕਦੇ-ਕਦੇ ਭਾਈ ਕਮਲੀਆ ਜੀ ਨੂੰ ਕਹਿਣਾ, ਸੈਰ ਦੇ ਬਹਾਨੇ ਬਾਹਰ ਜਾਣਾ ਹੈ, ਫਿਰ ਜੰਗਲ ਵਿੱਚ ਚਲੇ ਜਾਣਾ, ਉੱਥੇ ਬੈਠਣਾ, ਸਮਾਧੀ ਲਾ ਲੈਣੀ। ਹੁਣ ਮਾਤਾ ਜੀ ਦਾ ਬਚਨ ਵੀ ਕਮਾ ਲਿਆ, ਆਪਦਾ ਨੇਮ ਵੀ ਨਹੀਂ ਤੋੜਿਆ। ਇਹੀ ਮਹਾਂਪੁਰਖ ਜਿਹੜੇ ਹੁੰਦੇ ਆ, ਉਹ ਆਪਣਾ ਗੁਣ ਨਾ ਗਵਾਵੇ, ਉਹ ਆਪਦਾ ਗੁਣ ਨਹੀਂ ਗਵਾਉਂਦੇ ਹੁੰਦੇ ਜਿਹੜਾ ਉਹਨਾਂ ਵਿੱਚ ਹੁੰਦਾ, ਜਿਹੜਾ ਸੁਭਾਅ ਮੁੱਢ ਕਦੀਮਾਂ ਤੋਂ ਬਣਿਆ ਸੀ ਉਹ ਕਿਵੇਂ ਛੱਡ ਸਕਦੇ ਸੀ? ਪਰ ਮਾਂ ਦਾ ਦਿਲ ਦੁਖੀ ਕਰਕੇ ਬੰਦਗੀ ਕਰਨੀ, ਇਹ ਵੀ ਗੱਲ ਠੀਕ ਨਹੀਂ ਸੀ। ਮਾਤਾ ਜੀ ਦਾ ਹਿਰਦਾ ਦੁਖੀ ਨਹੀਂ ਕੀਤਾ, ਘਰ ਵਿੱਚ ਵੀ ਬਹਿ ਕੇ ਸਿਮਰਨ ਕਰਦੇ, ਜਦੋਂ ਸਮਾਂ ਬਣਦਾ ਜੰਗਲ ਵਿੱਚ ਜਾ ਕੇ ਵੀ ਸਮਾਧੀ ਲਾ ਲੈਂਦੇ। ਚਾਹੇ ਜੰਗਲ ਹੋਵੇ ਚਾਹੇ ਘਰ ਵਿੱਚ ਹੋਵੇ, ਕੋਈ ਜਿਹਨੇ ਸਿਮਰਨ ਕਰਨਾ ਹੈ ਸੰਗਤ ਜੀ, ਰੱਬ ਨੂੰ ਯਾਦ ਕਰਨਾ ਹੈ, ਉਹਨੇ ਕਰਨਾ ਹੀ ਆ। ਕਈ ਵਾਰੀ ਗ੍ਰਹਿਸਤੀ ਜੀਵਨ ਵਿੱਚ ਬੰਦਾ ਇੰਨਾ ਕਬੀਲਦਾਰੀ ਵਿੱਚ ਖੁੱਭ ਜਾਂਦਾ, ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਤੇ ਕਈ ਵਾਰੀ ਕਈ ਭੇਖੀ ਹੁੰਦੇ ਆ, ਉਹ ਬਾਣਾ ਤਾਂ ਪਾ ਲੈਂਦੇ ਆ, ਸਾਧੂ ਬਣ ਜਾਂਦੇ ਆ, ਪਰ ਮਨ ਨਹੀਂ ਸਾਧਿਆ ਜਾਂਦਾ। ਤੇ ਬਾਬਾ ਜੀ ਜਿਹੜੇ ਸੀ ਇਸ ਤਰ੍ਹਾਂ ਦਾ ਜੀਵਨ ਨਹੀਂ, ਉਹ ਘਰ ਵਿੱਚ ਹਨ ਤਾਂ ਵੀ ਸਿਮਰਨ ਕਰ ਰਹੇ ਆ, ਉਹ ਬਾਹਰ ਜੰਗਲ ਵਿੱਚ ਬੈਠੇ ਆ, ਤਪ ਕਰ ਰਹੇ ਆ। ਬਾਬਾ ਜੀ ਸਮਝਾਉਣਾ ਚਾਹੁੰਦੇ ਆਮ ਇਨਸਾਨ ਨੂੰ ਕਿ ਬੰਦੇ ਨੂੰ ਜਿਸ ਚੀਜ਼ ਦੀ ਆਦਤ ਪੈ ਜਾਂਦੀ ਆ, ਜਦੋਂ ਕੋਈ ਕੰਮ ਆਪਾਂ ਵਾਰ-ਵਾਰ ਕਰਦੇ ਆ ਉਹ ਸੁਭਾਅ ਬਣ ਜਾਂਦਾ। ਤੇ ਜਿਹੜੇ ਕਈ ਵਾਰ ਸ਼ਰਾਬੀ ਲੋਕ ਹੁੰਦੇ ਆ, ਉਹ ਕਹਿੰਦੇ ਸਾਡੀ ਆਦਤ ਪੱਕ ਗਈ, ਹੁਣ ਛੱਡ ਨਹੀਂ ਸਕਦੇ। ਇਸ ਤਰ੍ਹਾਂ ਜਿਹੜੇ ਸਾਧੂ ਹੁੰਦੇ ਉਹਨਾਂ ਨੂੰ ਨਾਮ ਦਾ ਨਸ਼ਾ ਹੁੰਦਾ, ਉਹਨਾਂ ਨੂੰ ਤਪ ਕਰਨ ਦਾ ਨਸ਼ਾ ਹੁੰਦਾ। ਤੇ ਇਹ ਤਪ ਕਰਨ ਦੇ ਨਾਲ, ਜਾਪ ਭਜਨ ਬੰਦਗੀ ਕਰਨ ਦੇ ਨਾਲ ਜਦੋਂ ਮਨ ਟਿਕਦਾ, ਉਹ ਜਿਹੜਾ ਆਨੰਦ ਆਉਂਦਾ ਹੈ, ਤੇ ਉਹ ਤਾਂ ਫਿਰ ਗੂੰਗੇ ਨੂੰ ਗੁੜ ਖਵਾ ਦਈਏ ਦੱਸ ਨਹੀਂ ਸਕਦਾ। ਇਸ ਤਰ੍ਹਾਂ ਇਹਨੂੰ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਬਾਬਾ ਜੀ ਨੇ ਆਖਣਾ, ਭਾਈ ਇਹ ਨਾਮ ਸਿਮਰਨ ਬਹੁਤ ਜ਼ਰੂਰੀ ਆ, ਇਹ ਆਦਤ ਆ ਪੱਕ ਜਾਂਦੀ ਆ, ਇਹਨੂੰ ਬਦਲਣਾ ਬਹੁਤ ਔਖਾ ਹੈ।
ਇਕਾਗਰਤਾ ਦੀ ਅੱਜ ਆਪਾਂ ਗੱਲ ਕਰੀਏ ਸੰਗਤ ਜੀ, ਜਿਹੜੇ ਲੋਕ ਬਾਬਾ ਸ੍ਰੀ ਚੰਦ ਜੀ ਦੀ ਨਿੰਦਿਆ ਵੀ ਕਰਦੇ ਆ ਕਈ, ਕਿੱਡੀ ਮਾੜੀ ਗੱਲ ਆ। ਆਪਣੀ ਇਕਾਗਰਤਾ ਵੱਲ ਵੇਖੋ, ਅੱਜ ਸਾਡੀ ਇਕਾਗਰਤਾ ਕਿੰਨੀ ਕੁ, ਆਪਣੇ ਜੀਵਨ ਵੱਲ ਝਾਤੀ ਮਾਰੀਏ, ਕਿੰਨਾ ਕੁ ਲੰਮਾ ਸਮਾਂ ਆਪਾਂ ਚੌਂਕੜਾ ਮਾਰ ਸਕਦੇ ਹਾਂ। ਬਾਬਾ ਜੀ ਕਈ ਕਈ ਦਿਨ, ਦੇਖੋ ਇਹ ਘੰਟਿਆਂ ਦੀ ਮਿੰਟਾਂ ਦੀ ਗੱਲ ਨਹੀਂ ਹੋ ਰਹੀ, ਦਿਨਾਂ ਦੀ ਗੱਲ ਹੋ ਰਹੀ ਆ, ਮਹੀਨਿਆਂ ਦੀ ਵੀ ਗੱਲ ਹੋ ਰਹੀ ਆ। ਜਦੋਂ ਬਾਬਾ ਜੀ ਦਾ ਜੀਵਨ ਪੜ੍ਹਦੇ ਹਾਂ, ਸਮਾਧੀ ਇੰਨੀ ਵੱਧ ਗਈ ਸੀ ਸੰਗਤ ਜੀ, ਤਿੰਨ ਤਿੰਨ ਚਾਰ ਚਾਰ ਦਿਨ ਲਗਾਤਾਰ ਸਮਾਧੀ ਲਾਉਣੀ ਤੇ ਮਾਤਾ ਸੁਲੱਖਣੀ ਜੀ ਨੇ ਕਈ ਵਾਰੀ ਡੋਲ ਜਾਣਾ, ਆਖਣਾ ਜਿਸ ਤਰ੍ਹਾਂ ਮੇਰੇ ਪਤੀ ਜੀ ਮੈਨੂੰ ਛੱਡ ਗਏ, ਇਉਂ ਲੱਗਦਾ ਮੇਰਾ ਪੁੱਤਰ ਵੀ ਮੈਨੂੰ ਛੱਡ ਜਾਵੇਗਾ। ਪਰ ਪੇਸ਼ ਨਹੀਂ ਸੀ ਜਾਂਦੀ, ਇਹਨਾਂ ਨੂੰ ਰੋਕ ਸਕੀਏ, ਮੋਹ ਪਿਆਰ ਵਿੱਚ ਫਸੇ ਝੂਰਦੇ ਆ। ਬਾਬਾ ਜੀ ਨੇ ਮਾਤਾ ਜੀ ਦੇ ਦਿਲ ਦੀ ਗੱਲ ਜਾਣੀ ਆ। ਮਹਾਂਪੁਰਖ ਜਿਹੜੇ ਸੀ, ਇਹ ਜਿੰਨੇ ਵੀ ਹੁੰਦੇ ਆ ਮਹਾਂਪੁਰਖ ਰੱਬ ਦੇ ਪਿਆਰੇ, ਸਭ ਦੇ ਦਿਲਾਂ ਦਾ ਭੇਤ ਜਾਣਦੇ ਆ। ਇੱਕ ਦਿਨ ਕਹਿਣ ਲੱਗੇ, ਮਾਤਾ ਜੀ ਤੁਸੀਂ ਫਿਕਰ ਨਾ ਕਰਿਆ ਕਰੋ। ਸਾਰੀ ਗੱਲ ਦਿਲ ਦਾ ਭੇਤ ਦੱਸਿਆ। ਕਹਿੰਦੇ ਮੈਂ ਤੁਹਾਨੂੰ ਚੇਤਾ ਕਰਾ ਦਿਆਂ ਇਹ ਸਾਰੀਆਂ ਗੱਲਾਂ, ਇਹ ਪਿਤਾ ਜੀ ਦੇ ਕਹਿਣ ਕਰਕੇ ਹੀ ਮੈਂ ਕਰ ਰਿਹਾ।
ਪਿਤਾ ਜੀ ਨੇ ਮਹਾਰਾਜ ਜੀ ਨੂੰ ਆਖਿਆ, ਇਹ ਭੋਲਾ ਵੈਦ ਨਹੀਂ ਜਾਣਦਾ ਇਹ ਪੀੜ ਬਿਰਹਾ ਦੀ ਪੀੜ, ਇਹ ਸਰੀਰ ਦਾ ਰੋਗ ਲੱਭ ਲਿਆ।
ਤੁਹਾਨੂੰ ਯਾਦ ਹੋਣਾ ਜਦੋਂ ਪਿਤਾ ਜੀ ਨੇ ਮੋਦੀ ਖਾਨਾ ਸੰਭਾਲਿਆ, ਤੇਰਾ ਤੇਰਾ ਤੋਲਿਆ। ਮੈਂ ਵੀ ਕਦੀ ਕਦੀ ਪਿਤਾ ਜੀ ਦੇ ਨਾਲ ਉਹ ਚਲਾ ਜਾਂਦਾ ਸੀ।
ਮਾਤਾ ਜੀ ਨਾਲ ਜਦੋਂ ਵਾਰਤਾਲਾਪ ਕਰਦੇ ਆ, ਇਹ ਉਹੀ ਕਰ ਰਿਹਾ ਪਿਤਾ ਜੀ ਬਚਪਨ ਵਿੱਚ ਕਰਦੇ ਹੁੰਦੇ ਸੀ।
ਸੰਗਤ ਜੀ, ਮਹਾਰਾਜ ਜਦੋਂ ਮੋਦੀ ਦੀ ਕਾਰ ਕਰਦੇ ਸੁਲਤਾਨਪੁਰ ਲੋਧੀ, ਬਾਬਾ ਸ੍ਰੀ ਚੰਦ ਜੀ ਨੇ ਆਪਦੀ ਹੱਡ ਬੀਤੀ ਦੱਸੀ ਕਿ ਮੈਂ ਵੀ ਉੱਥੇ ਉਹਨਾਂ ਨਾਲ ਹੁੰਦਾ ਸੀ।
ਨਿੱਕੀ ਉਮਰੇ ਉਹਨਾਂ ਸਿਮਰਨ ਸ਼ੁਰੂ ਕੀਤਾ ਤੇ ਮੈਂ ਤਪ ਕਰ ਰਿਹਾ ਥਾ।
ਕਈ ਵਾਰ ਜਿਵੇਂ ਬੱਚੇ ਕਈ ਜਿੱਦ ਕਰਦੇ ਆ ਵੀ ਮੈਂ ਆਪਦੇ ਪਿਤਾ ਨਾਲ ਜਾਣਾ, ਇਸ ਤਰ੍ਹਾਂ ਦਾ ਸੁਭਾਅ ਬਣਿਆ।
ਅੱਖਾਂ ਮੀਟ ਕੇ ਮੈਂ ਤਪ ਕਰਦਾ ਹੁੰਦਾ ਸੀ, ਤੁਸੀਂ ਸਿਮਰਨ ਕਰਦੇ ਸੀ। ਇਹ ਬਾਬਾ ਸ਼੍ਰੀ ਚੰਦ ਜੀ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੁਪਤ ਗੱਲਾਂ ਕੀਤੀਆਂ ਨੇ।
ਤੇ ਕਹਿੰਦੇ ਜਦੋਂ ਮੈਂ ਮੋਦੀ ਖਾਨੇ ਗਿਆ, ਕਈ ਵਾਰ ਤਾਂ ਮੈਨੂੰ ਮਾਤਾ ਜੀ ਨੀਂਦ ਆ ਜਾਂਦੀ ਸੀ, ਤੇ ਕਈ ਵਾਰੀ ਜਦੋਂ ਮੈਨੂੰ ਨੀਂਦ ਆਉਣੀ ਤੇ ਮੈਂ ਨੀਂਦ ਮੇਰੀ ਜਦੋਂ ਅੱਖ ਖੁੱਲ੍ਹਣੀ ਬਾਅਦ ਵਿੱਚ ਮੈਂ ਦੇਖਣਾ ਪਿਤਾ ਜੀ ਕੀ ਕਰਦੇ ਆ, ਪਿਤਾ ਜੀ ਵੱਲ ਗੌਰ ਨਾ ਵੇਖਣਾ, ਉਹੀ ਮੇਰਾ ਸੁਭਾਅ ਬਣ ਗਿਆ।
ਪ੍ਰਹਲਾਦ ਜਪਿਓ ਹਰ ਜੈਸੇ ਦੀਨ ਦਿਆਲ ਭਰੋਸੇ ਤੇਰੀ। ਇਹ ਸਭ ਗੱਲਾਂ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਮਾਤਾ ਜੀ ਨਾਲ ਜਦੋਂ ਕਰ ਰਹੇ ਸੀ, ਇਹ ਉਹਨਾਂ ਦੀ ਵਾਰਤਾਲਾਪ ਹੈ।
ਪਿਤਾ ਜੀ ਦੇ ਚਿਹਰੇ ਦਾ ਨੂਰ, ਫਿਰ ਮੈਂ ਦੇਖਣਾ ਪਿਤਾ ਜੀ ਕਿਵੇਂ ਅੰਮ੍ਰਿਤ ਵੇਲੇ ਉੱਠਦੇ ਆ, ਕਿਵੇਂ ਇਸ਼ਨਾਨ ਕਰਦੇ ਆ, ਕਿਵੇਂ ਚੌਂਕੜੀ ਮਾਰ ਕੇ ਅੱਖਾਂ ਮੀਟ ਕੇ ਬੈਠ ਜਾਂਦੇ ਆ।
ਇਹ ਬਹੁਤ ਵੱਡੇ ਚੈਨਲ ਤੇ ਇਹ ਜਿਹੜੀਆਂ ਸੱਚੀਆਂ ਸਾਖੀਆਂ ਸੁਣਨ ਨੂੰ ਮਿਲਦੀਆਂ ਨੇ ਤੇ ਬੜਾ ਰੂਹ ਨੂੰ ਸਕੂਨ ਦਿੰਦੀਆਂ ਨੇ, ਰੂਹ ਨੂੰ ਬੜਾ ਸਕੂਨ ਮਿਲਦਾ ਗਾ।
ਫਿਰ ਮੈਂ ਵੀ ਪਿਤਾ ਜੀ ਨਾਲ ਚਲਾ ਜਾਂਦਾ ਸੀ।
ਮਨ ਦੇ ਵਿੱਚ ਕਿੰਨੇ ਵੀ
ਕਦੇ ਕਦੇ ਮੇਰੀ ਅੱਖ ਲੱਗ ਜਾਣੀ, ਨੀਂਦ ਆ ਜਾਣੀ ਮਾਂ, ਤੇ ਕਦੇ ਕਦੇ ਅੱਖ ਖੁੱਲ੍ਹ ਜਾਣੀ।
ਨੈਗੇਟਿਵ ਵਿਚਾਰ ਚੱਲਦੇ ਹੋਣ, ਇਹਨਾਂ ਦੀਆਂ ਸੱਚੀਆਂ ਸਾਖੀਆਂ ਸੁਣ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਮਨ ਨੂੰ ਬੜਾ ਸਕੂਨ ਮਿਲਦਾ ਗਾ।
ਜਦੋਂ ਅੱਖ ਖੁੱਲ੍ਹਣੀ ਮੈਂ ਵੀ ਪਿਤਾ ਜੀ ਦੀ ਰੀਸ ਕਰਨੀ ਮਾਂ, ਮੈਂ ਵੀ ਬੈਠ ਜਾਣਾ। ਉਸ ਦਿਨ ਤੋਂ ਮੈਂ ਅੰਮ੍ਰਿਤ ਵੇਲੇ ਜਾਗਣ ਦਾ ਸੁਭਾਅ ਆਪਣੇ ਆਪ ਹੀ ਬਣਾ ਲਿਆ ਤੇ ਇਹ ਸੁਭਾਅ ਕਿਵੇਂ ਪੱਕ ਗਿਆ, ਜਿਵੇਂ ਪਿਤਾ ਜੀ ਕਰਦੇ ਸੀ ਮੈਂ ਉਸੇ ਤਰ੍ਹਾਂ ਕਰਨ ਲੱਗਾ।
ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦੀ ਜਿਹੜੀ ਸ਼ਕਤੀ ਸੀ, ਉਹਨਾਂ ਦਾ ਧੂਣਾ, ਜੰਗਲਾਂ ਦੇ ਵਿੱਚ ਰਹਿਣਾ ਉਹਨਾਂ ਦਾ, ਇਹ ਬਹੁਤ ਵੱਡੀ
ਉਹਨਾਂ ਦੀ ਸੰਗਤ ਵਿੱਚ ਮੈਂ ਚੌਂਕੜਾ ਲਾਉਣਾ ਸਿੱਖਿਆ। ਉਸ ਦਿਨ ਤੋਂ ਕਦੇ ਨਹੀਂ ਹੋਇਆ ਕਿ ਅੰਮ੍ਰਿਤ ਵੇਲੇ ਬਾਅਦ ਵਿੱਚ ਮੈਨੂੰ ਨੀਂਦ ਆਈ ਹੋਵੇ।
ਵਾਰਤਾਲਾਪ ਆ ਜਿਹੜੀ ਮਾਤਾ ਜੀ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਆਪਣੀਆਂ ਗੁਪਤ ਗੱਲਾਂ ਦੱਸੀਆਂ ਨੇ ਮਾਤਾ ਜੀ ਨੂੰ।
ਸੋ ਗੁਰੂ ਪਿਤਾ ਜੀ ਕਹਿੰਦੇ ਸੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰੱਬ ਦੀ ਵਡਿਆਈ ਕਰਨੀ ਆ, ਸੋਭਾ ਕਰਨੀ ਆ। ਅੰਮ੍ਰਿਤ ਵੇਲੇ ਤੋਂ ਦੱਸੋ ਭਲਾ ਹੋਰ ਚੰਗਾ ਸਮਾਂ ਕਿਹੜਾ ਹੋ ਸਕਦਾ ਹੈ? ਮੈਂ ਨੇਮ ਨਹੀਂ ਟੁੱਟਣ ਦਿੱਤਾ ਮਾਤਾ ਜੀ। ਮੈਨੂੰ ਪਿਤਾ ਜੀ ਦੇ ਦੱਸੇ ਮੰਤਰ, ਮੂਲ ਮੰਤਰ, ਵਾਹਿਗੁਰੂ ਮੰਤਰ ਸਾਰੇ ਯਾਦ ਆ। ਤੇ ਗੁਰੂ ਪਿਤਾ ਜੀ ਕਿਵੇਂ ਵੇਈ ਨਦੀ 'ਚ ਗਏ, ਤਿੰਨ ਦਿਨਾਂ ਬਾਅਦ ਬਾਹਰ ਆਏ ਆ।
ਬਾਬਾ ਸ਼੍ਰੀ ਚੰਦ ਜੀ ਨੇ ਜਿਹੜਾ ਨਾਮ ਜਪਣ ਦਾ ਅਭਿਆਸ ਸ਼ੁਰੂ ਕੀਤਾ ਸੀ, ਉਹ ਜੰਗਲਾਂ ਤੋਂ ਹੀ ਕੀਤਾ ਸੀ।
ਕਿਵੇਂ ਉੱਥੇ ਅੱਜ ਸੰਗਤ ਜੀ ਇਹ ਸਾਰਾ ਜੋ ਗੁਰਦੁਆਰਾ ਸਾਹਿਬ ਸੰਤ ਘਾਟ ਵੀ ਬਣਿਆ ਹੋਇਆ, ਤੇ ਉਹ ਗੁਰੂ ਪਾਤਸ਼ਾਹ ਜੀ ਦੇ ਮੰਤਰ, ਗੁਰੂ ਪਿਤਾ ਜੀ ਦੇ ਇੱਕ ਓੰਕਾਰ ਤੋਂ ਲੈ ਕੇ ਜੋ ਗੁਰਪ੍ਰਸਾਦ ਤੱਕ ਹਨ, ਇਹ ਸਿਮਰਨ ਦਾ ਮੈਂ ਕਰਦਾ ਹਾਂ।
ਮਾਤਾ ਜੀ ਨੂੰ ਦੱਸਦੇ ਆ ਵੀ ਭਗਤ ਪ੍ਰਹਲਾਦ ਜੀ ਦੀ ਜਿਹੜੀ ਕਥਾ ਸੀ, ਉਹ ਵੀ ਮੈਨੂੰ ਪਿਤਾ ਜੀ ਨੇ ਦੱਸੀ ਸੀ।
ਸਮਾਧੀਆਂ ਲਾਉਣੀਆਂ ਮੈਂ ਪਿਤਾ ਜੀ ਤੋਂ ਸਿੱਖੀਆਂ ਨੇ। ਉੱਠਦਿਆਂ ਬਹਿੰਦਿਆਂ ਕੰਮ ਧੰਦੇ ਕਰਦਿਆਂ ਨਾਮ ਕਿਵੇਂ ਜਪਣਾ, ਇਹ ਵੀ ਮੈਨੂੰ ਪਿਤਾ ਜੀ ਨੇ ਦੱਸਿਆ। ਮਾਂ, ਪਿਤਾ ਜੀ ਤਾਂ ਐਸੇ ਹਨ ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਦੁੱਖੜੇ ਦੂਰ ਹੋ ਜਾਂਦੇ ਆ।
ਮਾਤਾ ਜੀ ਨੂੰ ਕਹਿੰਦੇ ਆ, ਕਹਿੰਦੇ ਵੀ ਮਾਤਾ ਜੀ, ਜਦੋਂ ਕੋਈ ਬੱਚਾ ਜਨਮ ਲੈਂਦਾ, ਉਦੋਂ ਤੋਂ ਹੀ ਉਹ ਛੋਟਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੀ ਉਮਰ ਵੱਧਦੀ ਰਹਿੰਦੀ ਆ।
ਤੇ ਮੈਂ ਬਜ਼ੁਰਗਾਂ ਤੋਂ ਵੀ ਸੁਣਿਆ ਹੈ, ਮੈਂ ਬੇਬੇ ਨਾਨਕੀ ਜੀ ਪਾਸੋਂ, ਭੂਆ ਜੀ ਪਾਸੋਂ ਵੀ ਇਹ ਬਚਨ ਸੁਣੇ ਹਨ ਕਿ ਗੁਰੂ ਪਿਤਾ ਜੀ ਬਚਪਨ ਦੇ ਵਿੱਚ ਹੀ ਇਹ ਅਵਸਥਾ ਦੇ ਮਾਲਕ ਸਨ।
ਇਸ ਕਰਕੇ ਉਹਦੀ ਉਮਰ ਆ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇੱਕ ਪਾਸੇ ਸਾਲ ਗੁਜ਼ਰਦੇ ਜਾਂਦੇ ਆ। ਬਾਬਾ ਸ਼੍ਰੀ ਚੰਦ ਜੀ ਦੱਸਦੇ ਨੇ ਮਾਤਾ ਜੀ ਨੂੰ,
ਜਦੋਂ ਵੈਦ ਆਇਆ ਸੀ ਘਰ ਦੇ ਵਿੱਚ, ਵੈਦ ਆਖਦਾ ਸੀ ਕਿ ਨਾਨਕ ਜੀ ਬਿਮਾਰ ਹਨ, ਪਿਤਾ ਜੀ ਬਿਮਾਰ ਹਨ।
ਆਪਣੀ ਮਾਤਾ ਜੀ ਨੂੰ ਕਹਿੰਦੇ ਵੀ ਮਾਤਾ ਜੀ, ਮੈਂ ਜੰਗਲ ਵਿੱਚ ਚਲਿਆ ਜਾਂਦਾ, ਜਿੱਥੇ ਮੈਨੂੰ ਕਿਸੇ ਦੀ ਆਵਾਜ਼ ਸੁਣਾਈ ਨਾ ਦੇਵੇ, ਤਾਂ ਕਿ ਮੇਰੀ ਜਿਹੜੀ ਭਗਤੀ ਹੈਗੀ ਉਹਦੇ ਵਿੱਚ ਕੋਈ ਖਲਲ ਨਾ ਪੈਦਾ ਹੋਵੇ, ਮੈਨੂੰ ਕਿਸੇ ਦੀ ਆਵਾਜ਼ ਨਾ ਸੁਣਾਈ ਦੇਵੇ, ਕਿਉਂਕਿ ਮੈਂ ਇਕਾਂਤ ਦੇ ਵਿੱਚ ਰਹਿ ਕੇ ਭਗਤੀ ਕਰਨਾ ਚਾਹੁੰਦਾ।
ਕੋਈ ਸਤਿਗੁਰੂ ਜੀ ਬਾਰੇ ਕਿਵੇਂ ਗੱਲਾਂ ਕਰਦਾ ਸੀ, ਪਰ ਜਦੋਂ ਵੈਦ ਨਾਲ ਵਿਚਾਰ ਹੋਈ ਸੀ, ਉਹਨੇ ਕੀ ਬੁੱਝਿਆ ਸੀ ਕਿ ਪਿਤਾ ਜੀ ਅੰਦਰ ਵੈਰਾਗ ਬਹੁਤ ਜ਼ਿਆਦਾ ਹੈ। ਉਹ ਬਚਪਨ ਦੀ ਗੱਲ ਆ, ਜਿਹੜੇ ਦਾਦਾ ਜੀ ਤੇ ਉਹਨਾਂ ਨੇ ਬੁਲਾਇਆ ਸੀ ਵੈਦ ਨੂੰ, ਤੇ ਜਦੋਂ ਵੈਦ ਨੇ ਬਾਂਹ ਫੜੀ ਸੀ ਮਹਾਰਾਜ ਦੀ, ਮਹਾਰਾਜ ਨੇ ਆਖਿਆ ਸੀ ਭੋਲਾ ਵੈਦ ਆ, ਜਾਣਦਾ ਹੀ ਨਹੀਂ, ਨਬਜ ਦੇਖਦਾ, ਪਰ ਪੀੜ ਤਾਂ ਕਲੇਜੇ ਵਿੱਚ ਹੈ।
ਕਿਉਂਕਿ ਉਹਨਾਂ ਨੇ ਦੱਸਿਆ ਸੀ ਕਿ ਗੁਰੂ ਪਿਤਾ ਜੀ ਕਹਿੰਦੇ ਸੀ ਕਿ ਨਾਨਕ ਦੁਖੀਆ ਸਭ ਸੰਸਾਰ, ਬੜੇ ਦੁੱਖ ਨੇ ਦੁਨੀਆ ਤੇ,
ਇਹ ਬਿਰਹਾ ਦੀ ਪੀੜ ਆ, ਇਹ ਬੈਰਾਗ ਦੀ ਅਵਸਥਾ ਹੁੰਦੀ ਆ, ਜਿਹੜੀ ਸਿਮਰਨ ਤੋਂ ਪਹਿਲਾਂ ਬੈਰਾਗ ਆਉਣਾ ਬਹੁਤ ਜ਼ਰੂਰੀ ਆ।
ਬੜੇ ਦੁਖੀ ਆ, ਵੀ ਚਿੰਤਾ ਲੱਗੀ ਰਹਿੰਦੀ ਹੈ ਲੋਕਾਂ ਨੂੰ, ਕਿਸੇ ਨੂੰ ਬੱਚਿਆਂ ਦੀ, ਕਿਸੇ ਨੂੰ ਪਰਿਵਾਰ ਦੀ, ਕਿਸੇ ਨੂੰ ਕੰਮ ਦੀ।
ਇਵੇਂ ਨਿੱਕੀ ਉਮਰੇ ਉਹਨਾਂ ਸਿਮਰਨ ਸ਼ੁਰੂ ਕੀਤਾ ਪਿਤਾ ਜੀ ਨੇ, ਜਿਸ ਤਰ੍ਹਾਂ ਮਾਂ ਮੈਂ ਵੀ ਕਰ ਰਿਹਾ।
ਇਹ ਚਿੰਤਾ ਮਾਤਾ ਜੀ ਕਹਿੰਦਾ ਲੱਗੀ ਰਹਿੰਦੀ ਹੈਗੀ ਆ ਸਾਰਿਆਂ ਨੂੰ।
ਮਾਤਾ ਜੀ ਛੋਟੇ ਹੁੰਦਿਆਂ ਧਰੂ ਭਗਤ ਜੀ ਨੇ ਵੀ ਸਿਮਰਨ ਕੀਤਾ, ਨਾਮ ਜਪਦਿਆਂ ਨੇ ਉੱਤਮ ਗਤੀ ਪਾਈ ਆ।
ਪਿਤਾ ਜੀ ਨੇ ਗੱਲਾਂ ਕਹੀਆਂ, ਉਹ ਮੈਂ ਦਿਲ ਵਿੱਚ ਬਿਠਾ ਲਈਆਂ ਸੀਗੀਆਂ, ਕਹਿੰਦੇ ਲਿਖ ਲਈਆਂ ਨੇ, ਜਿਨ੍ਹਾਂ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ।
ਪ੍ਰਹਿਲਾਦ ਜੀ ਨੇ ਕਿੰਨੀ ਬੰਦਗੀ ਕੀਤੀ, ਉਹਨਾਂ ਨੂੰ ਦੁੱਖ ਵੀ ਆਏ, ਉਹਨਾਂ ਨੂੰ ਬੜੇ ਕਸ਼ਟ ਦਿੱਤੇ ਹਰਨਾਕਸ਼ ਨੇ, ਪਰ ਅੰਤ ਨੂੰ ਹਰਨਾਕਸ਼ ਦਾ ਵੱਧ ਕੀਤਾ ਭਗਵਾਨ ਜੀ ਨੇ ਨਰਸਿੰਘ ਬਣ ਕੇ।
ਮਹਾਰਾਜ ਕਹਿ ਰਿਹਾ ਕੁਝ ਰਾਜਾ ਕੂਚ ਪਰਜਾ ਕੂੜ ਰਿਹਾ ਸਮਾਏ।
ਤੇ ਬਾਣੀ ਵੀ ਕਹਿ ਰਹੀ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਉਹ ਦੱਸ ਰਹੇ ਆ ਮਾਤਾ ਜੀ ਨਾਲ ਗੱਲਬਾਤ ਸਾਰੀ ਸਾਂਝੀ ਕਰ ਰਿਹਾ ਕਿ ਆਪਣੇ ਰਾਜਾ ਝੂਠਾ, ਪਰਜਾ ਵੀ ਝੂਠੀ ਆ ਤੇ ਰਾਜੇ ਦੇ ਮਹਿਲ ਵੀ ਝੂਠੇ ਆ, ਅਟਾਰੀਆਂ ਵੀ ਝੂਠੀਆਂ, ਰਹਿਣ ਵਾਲੇ ਵੀ ਝੂਠੇ ਆ, ਸੋਨਾ ਵੀ ਝੂਠਾ ਹੈ, ਝੂਠਾ ਚਾਂਦੀ ਹੈ, ਝੂਠ ਉਹਨੂੰ ਪਹਿਨਣ ਵਾਲਾ ਵੀ ਝੂਠਾ, ਇਹ ਦੇਹ ਵੀ ਝੂਠੀ ਆ ਮਾਂ, ਜੋ ਕੁਝ ਮਿਲਦਾ ਹੈ ਤਾਂ ਸਮਾਂ ਪਾ ਕੇ ਖੋਹ ਲਿਆ ਜਾਂਦਾ ਹੈ।
ਤੇ ਕਿੱਡੀ ਵੱਡੀ ਪਦਵੀ ਪਾਈ ਭਗਤਾਂ ਨੇ। ਤੇ ਇਹ ਭਗਤ ਧਰੂ ਜੀ ਵਰਗੇ, ਭਗਤ ਪ੍ਰਹਿਲਾਦ ਜੀ ਵਰਗੇ ਨਾਮ ਜਪਣ ਕਰਕੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਰਹੇਗਾ। ਤੇ ਸੰਗਤ ਜੀ, ਫਿਰ ਬਾਬਾ ਜੀ ਨੇ ਇਸ ਤਰ੍ਹਾਂ ਵੀ ਦੱਸਿਆ ਕਿ ਕਈ ਲੋਕ ਕਹਿ ਦਿੰਦੇ ਆ ਨਾਮ ਜਪਣ ਵਾਲਿਆਂ ਨੂੰ ਦੁੱਖ ਬਹੁਤ ਆਉਂਦੇ ਆ।
ਸੁੰਦਰਤਾ ਤੇ ਸਿਆਣਪ ਭੁਲੇਖੇ ਹੁੰਦੇ ਆ। ਇਹ ਮੈਨੂੰ ਨਹੀਂ ਪਤਾ ਲੱਗ ਰਿਹਾ ਕਿ ਮੈਂ ਮਾਂ ਨਾਮ ਤੋਂ ਬਿਨਾਂ ਇੱਥੇ ਕੋਈ ਸਹਾਈ ਨਹੀਂ, ਨਾਮ ਤੋਂ ਬਿਨਾਂ ਕਿਸੇ ਨੇ ਕੋਈ ਗਤੀ ਪਾਈ ਆ, ਕਿਸੇ ਨੇ ਗਤੀ ਨਹੀਂ ਪਾਈ।
ਜਿਸ ਤਰ੍ਹਾਂ ਭਗਤ ਪ੍ਰਹਿਲਾਦ ਜੀ ਦੇ ਵੀ ਬਹੁਤ ਦੁੱਖ ਜ਼ਿਆਦਾ ਆਏ ਸੀਗੇ, ਉਹਨਾਂ ਨੂੰ ਕੋਠੇ 'ਚ ਬੰਦ ਕਰਕੇ ਰੱਖਿਆ ਗਿਆ, ਉਹਨਾਂ ਨੂੰ ਅੱਗ ਵਿੱਚ ਸਾੜਨ ਦਾ ਯਤਨ ਕੀਤਾ ਗਿਆ, ਪਰ ਭਗਵਾਨ ਜੀ ਨੇ ਉਹਨਾਂ ਦੀ ਰੱਖਿਆ ਕੀਤੀ ਹੈ।
ਡਿੱਠਾ ਸਭ ਸੰਸਾਰ ਸੁਖ ਦਾ ਨਾਮ ਦੁਨੀਆ ਦੇ ਲੋਕ ਕਹਿੰਦਾ ਝੂਠੇ ਆ, ਸਭ ਝੂਠ ਹੈ, ਉਹਨਾਂ ਨਾਲ ਝੂਠ ਨਾਲ ਹੀ ਪਿਆਰ ਕਰ ਲਿਆ ਹੈ,
ਜਦੋਂ ਮਹਾਂਪੁਰਖਾਂ ਨੂੰ ਦੁੱਖ ਆਉਂਦਾ, ਕਈ ਲੋਕਾਂ ਦਾ ਵਿਸ਼ਵਾਸ ਟੁੱਟ ਜਾਂਦਾ ਕਿ ਚਲੋ ਅਸੀਂ ਤਾਂ ਬਾਣੀ ਨਹੀਂ ਸੀ ਪੜ੍ਹਦੇ, ਬੰਦਗੀ ਨਹੀਂ ਸੀ ਕਰਦੇ, ਇਹਨਾਂ ਨੂੰ ਦੁੱਖ ਕਿਉਂ ਆ ਗਿਆ?
ਕੂੜ ਕੂੜੇ ਲੱਗਿਆ
ਅਸਲ ਦੇ ਵਿੱਚ ਗੱਲ ਇਹ ਹੈ, ਪਿਛਲੇ ਕੀਤੇ ਹੋਏ ਜਨਮਾਂ ਦੇ ਜਿਹੜੇ ਦੁੱਖ ਆ, ਜਦੋਂ ਆਪਾਂ ਨਾਮ ਜਪਦੇ ਹਾਂ ਤੇ ਪਹਿਲਾਂ ਉਹ ਅੱਗੇ ਆਉਂਦੇ ਆ, ਉਹ ਸਾਰੇ ਬਾਣੀ ਜਿਹੜੀ ਆ ਮੈਲ ਕੱਟਦੀ ਆ।
ਨਾਲ ਦੋਸਤੀ। ਮਾਂ ਤੁਸੀਂ ਕਹਿੰਦੇ ਹੋ ਜੇ ਬੱਚੇ ਗਲੀਆਂ ਵਿੱਚ ਭੱਜਦੇ ਦੌੜਦੇ ਆ, ਮਾਤਾ ਜੀ ਮੈਂ ਕਿਹਦੇ ਨਾਲ ਖੇਡਾਂ, ਸਾਰਾ ਜਹਾਨ ਤਾਂ ਤੁਰ ਜਾਣਾ ਵਾਲਾ ਹੈ, ਕਿਸੇ ਨਾਲ ਮੂੰਹ ਨਹੀਂ ਮੋਹ ਨਹੀਂ ਲਾਉਣਾ ਚਾਹੀਦਾ।
ਮਨ ਦੀ ਹਉਮੈ ਜਿਹੜੀ ਆ, ਗੁਣ ਗਾਵਤ ਤੇਰੀ ਉਤਰਸ ਮੈਲ, ਮੈਲ ਉਤਾਰਦੀ ਆ।
ਨਾਮ ਤੋਂ ਬਿਨਾਂ ਲੋਕ ਰੋਂਦੇ ਹੀ ਆਉਂਦੇ ਆ ਤੇ ਰੋਂਦੇ ਹੀ ਜਾਂਦੇ ਹੈਗੇ।
ਜਿਵੇਂ ਆਪਾਂ ਮੈਲਾ ਕੱਪੜਾ ਹੋਵੇ, ਉਹਨੂੰ ਜਦੋਂ ਸਾਬਣ ਲਾ ਕੇ ਮਲ ਮਲ ਕੇ ਧੋਂਦੇ ਹਾਂ ਤੇ ਮੈਲ ਪਹਿਲਾਂ ਬਾਹਰ ਆਉਂਦੀ ਆ।
ਨਾਮ ਨਾਲ ਹੀ ਮਾਤਾ ਜੀ ਜ਼ਿੰਦਗੀ ਨੂੰ ਸਹਾਈ ਹੋਣਾ ਗਾ। ਸ਼੍ਰੀ ਚੰਦ ਜੀ ਕਹਿਣ ਲੱਗੇ, ਇਤਨੀ ਉਪਰਾਮਤਾ ਮਾਤਾ ਜੀ ਕਦੇ ਠੀਕ ਨਹੀਂ ਹੁੰਦੀ, ਮੈਨੂੰ ਸਮਾਂ ਅਜਾਈ ਨਹੀਂ ਗਵਾਉਣਾ ਚਾਹੀਦਾ।
ਬਾਣੀ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਜਿਹੜੇ ਦੁੱਖ ਬਾਅਦ ਵਿੱਚੋਂ ਮਿਲਣੇ ਹੁੰਦੇ ਆ, ਇਹ ਪਰਮਾਤਮਾ ਦੀ ਸਿਫਤ ਸਲਾਹ, ਭਜਨ ਸਿਮਰਨ, ਉਹ ਦੁੱਖ ਹੀ ਕੱਟਦਾ ਹੈ।
ਇਸ ਤਰ੍ਹਾਂ ਭਗਤ ਪ੍ਰਹਲਾਦ ਜੀ ਨੇ, ਧਰੂ ਜੀ ਨੇ ਬੰਦਗੀ ਕੀਤੀ ਤਾਂ ਮੇਰਾ ਮਨ ਵੀ ਸਿਮਰਨ ਕੀਤੇ ਬਿਨਾਂ ਰਹਿਣਾ ਨਹੀਂ, ਤੇ ਮੈਂ ਸੋਚਦਾ ਮੈਂ ਜੰਗਲ ਵਿੱਚ ਹੀ ਚਲਾ ਜਾਵਾਂ ਤੇ ਮੈਂ ਜੰਗਲ ਵਿੱਚ ਚਲਾ ਜਾਵਾਂ।
ਉਹ ਦੁੱਖ ਤੇਜ਼ੀ ਨਾਲ ਆਉਣ ਲੱਗਦੇ ਆ, ਜਨਮਾਂ ਜਨਮਾਂ ਦੇ ਮਿਟਣ ਲੱਗਦੇ ਆ। ਅਤੇ ਆਪਾਂ ਕਈ ਵਾਰੀ ਕਹਿੰਦੇ ਹਾਂ ਜਦੋਂ ਦਾ ਪਾਠ ਕਰਨ ਲੱਗੇ ਹਾਂ, ਸਿਮਰਨ ਕਰਨ ਲੱਗੇ ਹਾਂ, ਨੁਕਸਾਨ ਹੋਣ ਲੱਗ ਗਿਆ।
ਤੇ ਉਦੋਂ ਮੈਂ ਸਿਮਰਨ ਵਿੱਚ ਹੁੰਨਾ। ਤੁਸੀਂ ਪੁੱਛਦੇ ਹੋ ਕਿ ਕਿਵੇਂ ਦਿਨ ਲੰਘ ਗਏ ਜਾਂਦੇ ਆ, ਸਰੀਰ ਦੀ ਮਾਂ ਮੈਨੂੰ ਕੋਈ ਭੁੱਲ ਜਾਂਦੀ ਆ,
ਇਸ ਤਰ੍ਹਾਂ ਦਾ ਵਹਿਮ ਵੀ ਬੰਦੇ ਅੰਦਰ ਪੈਦਾ ਹੋ ਜਾਂਦਾ, ਪਰ ਅਸਲ ਗੱਲ ਬੰਦਾ ਸਮਝ ਨਹੀਂ ਪਾਉਂਦਾ ਕਿ ਉਹਦੇ ਜਿਹੜੇ ਕਈ ਜਨਮਾਂ ਦੇ ਵਿੱਚ ਜਿਹੜੇ ਉਹਨੂੰ ਦੁੱਖ ਮਿਲਣੇ ਸੀ, ਇਸੇ ਜਨਮ 'ਚ ਹੀ ਪਹਿਲਾਂ ਕੱਟੇ ਜਾ ਰਹੇ ਆ, ਫਿਰ ਬਾਅਦ ਵਿੱਚ ਉਹਨੂੰ ਸੌਖੀ ਮਿਲਣਾ, ਆਨੰਦ ਮਿਲਣਾ, ਇਹ ਲੋਕ ਭੁੱਲ ਜਾਂਦੇ ਆ।
ਭੁੱਖ ਲੱਗਦੀ ਆ ਤਾਂ ਵੀ ਮੈਂ ਨਾਮ ਸਿਮਰਨ ਕਰਦਾ, ਮੈਨੂੰ ਭੁੱਖ ਨਹੀਂ ਲੱਗਦੀ। ਫਿਰ ਭੁੱਖ ਕੀ ਲੱਗਣੀ, ਦਿਨ ਚੜ੍ਹੇ ਦਾ ਪਤਾ ਨਾ ਸੂਰਜ ਛਿਪੇ ਦਾ ਪਤਾ।
ਇਸ ਕਰਕੇ ਕਈ ਜਦੋਂ ਬਾਣੀ ਪੜ੍ਹਦੇ ਆ ਅਤੇ ਛੱਡ ਦਿੰਦੇ ਆ, ਕਹਿੰਦੇ ਸਾਨੂੰ ਦੁੱਖ ਆ ਗਿਆ, ਅਸੀਂ ਨਹੀਂ ਬਾਣੀ ਪੜ੍ਹਨੀ, ਭਰੋਸਾ ਟੁੱਟ ਜਾਂਦਾ।
ਇਹ ਗੱਲਾਂ ਪਹਿਲਾਂ ਕਦੇ ਕਿਸੇ ਨੂੰ ਨਹੀਂ ਸੀ ਦੱਸੀ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਦਿਲ ਦਾ ਭੇਤ ਅੱਜ ਮਾਤਾ ਜੀ ਨੂੰ ਦੱਸਿਆ, ਕਿਉਂਕਿ ਉਦਾਸ ਬੜੇ ਰਹਿਣ ਲੱਗ ਪਏ ਸੀ ਮਾਤਾ ਸੁਲੱਖਣੀ ਜੀ,
ਇਵੇਂ ਹੀ ਫਿਰ ਬਾਬਾ ਸ੍ਰੀ ਚੰਦ ਜੀ ਕਹਿੰਦੇ ਭਗਤ ਧਰੂ ਜੀ ਨਾਲ ਹੋਇਆ ਸੀ, ਜਦੋਂ ਹੱਸਦੇ ਹੱਸਦੇ ਘਰੇ ਆਏ ਆ, ਧਰੂ ਹੱਸਦਾ ਘਰੇ ਆਇਆ ਅਤੇ ਜਦੋਂ ਘਰੇ ਆਏ ਕਰ ਪਿਆਰ ਪਿਓ ਕੁੱਛੜ ਦੀਤਾ।
ਕਿਉਂਕਿ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਮਹਿਲ ਨੇ ਏਡੀ ਭਾਵ ਕੇ ਕਈ ਜਨਮਾਂ ਦਾ ਤਪ, ਕਈ ਜਨਮਾਂ ਦੇ ਬੰਦਗੀ ਹੋਵੇਗੀ ਤੇ ਸਤਿਗੁਰ ਦੇ
ਜਦੋਂ ਭਗਤ ਜੀ ਹੱਸਦੇ ਆਏ, ਪਿਤਾ ਜੀ ਨੇ ਪਿਆਰ ਵਿੱਚ ਗੋਦੀ 'ਚ ਚੁੱਕ ਲਿਆ। ਮਤਰੇਈ ਮਾਂ ਨੇ ਮਨ 'ਚ ਗੁੱਸਾ ਖਾਧਾ, ਬਾਹੋਂ ਫੜ ਕੇ ਉਠਾਇਆ, ਆਖਿਆ ਸੀ ਮੇਰੇ ਢਿੱਡੋਂ ਜੰਮਣਾ ਸੀ ਜੇ ਇਹ ਗੋਦੀ ਦਾ ਸੁੱਖ ਮਾਣਨਾ ਸੀ।
ਨਾਲ ਹੀ ਇਹ ਸਾਰਾ ਕੁਛ ਚੱਲਣਾ ਗਾ। ਆਖਿਆ ਮਾਤਾ ਜੀ ਤੁਹਾਡੀ ਦਿਲਗੀਰੀ ਦੇਖ ਕੇ, ਇਹ ਤੁਹਾਡੀ ਵੇਦਨਾ ਦੇਖ ਕੇ ਮੈਂ ਗੁਪਤ ਭੇਦ ਦੱਸਿਆ ਆਪਦਾ ਦਿਲ ਦਾ ਭੇਤ, ਅਜਿਹੀਆਂ ਗੱਲਾਂ ਅੱਜ ਤੱਕ ਮੈਂ ਕਿਸੇ ਨਾਲ ਨਹੀਂ ਕੀਤੀਆਂ।
ਅਤੇ ਇਸ ਕਰਕੇ ਫਿਰ ਜਿਹੜੇ ਧਰੂ ਜੀ ਆਪਦੇ ਮਾਂ ਤੋਂ ਜਾ ਕੇ ਪੁੱਛਦੇ ਆ ਕਿ ਮਾਤਾ ਜੀ ਇਸ ਤਰ੍ਹਾਂ ਮੇਰੇ ਨਾਲ ਕਿਉਂ ਹੋਇਆ, ਪਿਤਾ ਜੀ ਦੀ ਗੋਦੀ ਵਿੱਚੋਂ ਮੈਨੂੰ ਉਠਾ ਦਿੱਤਾ ਗਿਆ, ਤੁਸੀਂ ਰਾਜਕੁਮਾਰੀ ਹੋ ਕਿ ਗੋਲੀ ਹੋ?
ਗੁਰੂ ਪਿਤਾ ਜੀ ਨੂੰ ਮੈਨੂੰ ਦੱਸਦੇ ਹੋਏ ਮੈਂ ਦੱਸ ਨਹੀਂ ਸੀ ਸਕਦਾ ਉਹਨਾਂ ਨੂੰ, ਮੈਂ ਤੁਹਾਨੂੰ ਦੱਸਤਾ ਕਿਉਂਕਿ ਤੁਸੀਂ ਮਾਂ ਹੋ, ਤੁਹਾਡੇ ਮਨ ਦੀ ਵੇਦਨਾ ਨੂੰ ਮੈਂ ਸਮਝ ਸਕਦਾ ਗਾ।
ਤਾਂ ਮਾਂ ਨੇ ਬੜੇ ਪ੍ਰੇਮ ਨਾਲ ਸਮਝਾਇਆ ਸੀ, ਜੇ ਰਾਜ ਲੈਣਾ ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ।
ਬਾਤਾਂ ਬਾਬਾ ਸ਼੍ਰੀ ਚੰਦ ਜੰਗਲ ਵਿੱਚ ਹੀ ਆ ਗਏ ਤੇ ਬਾਬਾ ਜੀ ਉੱਥੇ ਹੀ ਆਪਣੀ ਸਮਾਧੀ ਲਾਉਂਦੇ ਹੋਏ ਸਾਧ ਸੰਗਤ ਜੀ, ਜਿਹੜੀ ਅਵਸਥਾ ਸਾਧੂਆਂ ਦੀ ਹੁੰਦੀ ਹੈ ਨਾ, ਉਹ ਪਹਿਲਾਂ ਪਹਿਲਾਂ ਇਕਾਂਤ ਭਾਲਦੇ ਜੰਗਲ ਵਿੱਚ ਜਾਣ ਦਾ ਮਤਲਬ ਇਹ ਹੁੰਦਾ ਕਿ ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਦੂਰ ਕੁਦਰਤ ਦੇ ਵਿੱਚ ਬੈਠ ਕੇ ਕਰਕੇ ਇਹ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ।
ਇਹ ਵੈਰੀ ਵੀ ਮਿੱਤਰ ਹੋ ਸਕਦੇ ਆ, ਪਰ ਐ ਮੇਰੇ ਬੱਚੇ ਤੈਨੂੰ ਉਹਦੇ ਲਈ ਭਗਤੀ ਕਰਨੀ ਪਊਗੀ ਪਰਮੇਸ਼ਰ ਦੀ। ਪਰਮੇਸ਼ਰ ਆਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਫਿਰ ਧਰੂ ਜੀ ਨੇ ਜਦੋਂ ਬੜੀ ਬੰਦਗੀ ਕੀਤੀ ਆ, ਨਾਮ ਜਪਿਆ, ਤੇ ਪਿਤਾ ਜੀ ਨੇ ਫਿਰ ਕਿਹਾ ਸੀ ਕਿ ਪੁੱਤਰ ਜੀ ਆਓ ਮੈਂ ਤੁਹਾਨੂੰ ਅੱਧਾ ਰਾਜ ਭਾਗ ਦੇ ਦਿੰਦਾ, ਮੁੜ ਆਓ।
ਇਹ ਕੁਦਰਤ ਕਿਹਨੇ ਸਾਜੀ ਹੈ? ਕਾਦਰ ਨੇ। ਉਹ ਕੁਦਰਤ ਵਿੱਚ ਬੈਠ ਕੇ ਉਹਦਾ ਸਿਮਰਨ ਕਰਨਾ, ਭਗਤੀ ਕਰਨੀ।
ਉਹਨਾਂ ਨੇ ਆਖਿਆ ਹਜੇ ਤਾਂ ਮੈਂ ਬੰਦਗੀ ਵੱਲ ਕਦਮ ਹੀ ਪੁੱਟਿਆ, ਅੱਧਾ ਰਾਜ ਭਾਗ ਮੈਨੂੰ ਮਿਲਿਆ।
ਜਦੋਂ ਗੁਰੂ ਨਾਮ ਰਸ ਨਾਲ ਸਾਧੂ ਭਰ ਜਾਂਦੇ ਹਨ ਤਾਂ ਫਿਰ ਨਗਰਾਂ ਵੱਲ ਆ ਜਾਂਦੇ ਹਨ, ਪਿੰਡਾਂ ਵੱਲ ਆ ਜਾਂਦੇ ਆ, ਉੱਥੇ ਆ ਕੇ ਉਪਦੇਸ਼ ਦਿੰਦੇ ਹਨ, ਸਮਝਾਉਂਦੇ ਆ।
ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਬੜੀ ਬੰਦਗੀ ਕੀਤੀ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਮਾਤਾ ਜੀ ਜਦੋਂ ਮੋਦੀ ਖਾਨਾ ਸੰਭਾਲ ਕੇ ਪਿਤਾ ਜੀ ਆਉਂਦੇ, ਮੈਨੂੰ ਸਾਰੇ ਭਗਤਾਂ ਦੀਆਂ ਸਾਖੀਆਂ ਸੁਣਾਉਂਦੇ।
ਤੇ ਪਹਿਲਾਂ ਪਹਿਲਾਂ ਜਿਵੇਂ ਕੋਈ ਕਲਾਸ ਹੁੰਦੀ ਆ, ਉਹਦੇ ਵਿੱਚ ਹੌਲੀ ਹੌਲੀ ਬੱਚਾ ਊੜਾ ਆੜਾ ਪੜ੍ਹਨਾ ਸਿੱਖਦਾ ਹੈ, ਹੌਲੀ ਹੌਲੀ ਪੜ੍ਹਨੇ ਵੀ ਸਿੱਖਦਾ ਹੈ ਅਤੇ ਲਿਖਣਾ ਸਿੱਖਦਾ ਹੈ।
ਉਹਨਾਂ ਨੇ ਮੈਨੂੰ ਬਚਪਨ ਵਿੱਚ ਬਹੁਤ ਜ਼ਿਆਦਾ ਇਤਿਹਾਸ, ਰਿਸ਼ੀ ਮੁਨੀ, ਦੇਵਤੇ ਜਿਹੜੇ ਹੋਏ ਆ ਅਤੇ ਉਹ ਸਾਰੇ ਹੀ ਗੁਰੂ ਪਿਤਾ ਜੀ ਅੱਗੇ ਝੁਕਦੇ ਆ, ਪਰ ਇਸ ਤਰ੍ਹਾਂ ਸਿਮਰਨ ਤੋਂ ਉੱਪਰ ਕੁਝ ਵੀ ਨਹੀਂ ਮਾਂ।
ਇਸ ਤਰ੍ਹਾਂ ਜਿਹੜੇ ਸਾਧੂ ਸੰਤ ਹੁੰਦੇ ਹਨ, ਪਹਿਲਾਂ ਭਗਤੀ ਇਕਾਂਤ ਵਿੱਚ ਕਰਦੇ ਹਨ ਤੇ ਕਈ ਸਾਧੂਆਂ ਦਾ ਸੁਭਾਅ ਹੁੰਦਾ ਹੈ ਕਿ ਭੇਦ ਛੁਪਾ ਕੇ ਰੱਖਦੇ ਆ।
ਤੇ ਇਹ ਗ੍ਰੰਥਾਂ ਦਾ ਅਧਿਐਨ ਕਰਨਾ, ਸਮਾਧੀਆਂ ਲਾਉਣੀਆਂ, ਚੌਂਕੜਾ ਮਾਰਨਾ, ਇਹ ਸਾਰਾ ਸੰਸਾਰ ਇਹ ਕੂੜ ਦਾ ਪਸਾਰਾ, ਸਿਮਰਨ ਤੋਂ ਵੱਡਾ ਸੁੱਖ ਕਿਤੇ ਵੀ ਨਹੀਂ ਹੈ।
ਤੇ ਖੁੱਲ੍ਹੇ ਵਿਚਾਰਾਂ ਦੇ ਹੁੰਦੇ ਆ। ਸੰਤ ਸਮੂਹ ਅਨੇਕ ਮਤੀ ਦੇ ਆ। ਇਸ ਤਰ੍ਹਾਂ ਮਾਤਾ ਜੀ ਨਾਲ ਮਨ ਦੀਆਂ ਸਾਰੀਆਂ ਗੱਲਾਂ ਕਰ ਦਿੱਤੀਆਂ। ਇਹ ਸਾਖੀ ਜਿਹੜੀਆਂ ਗੱਲਾਂ ਰਮਜਾਂ ਸੀਗੀਆਂ, ਉਹ ਬਾਬਾ ਜੀ ਨੇ ਆਪਣੇ ਮਾਤਾ ਜੀ ਨਾਲ ਸਾਂਝੀਆਂ ਕੀਤੀਆਂ।
ਇਹ ਪਿਤਾ ਜੀ ਦੇ ਬਚਨ ਮੈਨੂੰ ਸਾਰੇ ਯਾਦ ਨੇ। ਕੂੜ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਮਾਂ, ਮੈਂ ਇਹਨਾਂ ਨੂੰ ਕਦੇ ਭੁਲਾ ਨਹੀਂ ਸਕਦਾ।
ਮੂਲ ਮੰਤਰ ਦਾ ਅਭਿਆਸ ਬਹੁਤ ਕਰਦੇ ਹਾਂ ਤੇ ਮੂਲ ਮੰਤਰ ਕੌਣ ਜਪਦਾ?
ਇਸ ਕਰਕੇ ਉਦੋਂ ਤੋਂ ਹੀ ਮੇਰਾ ਸੁਭਾਅ ਇਹ ਉਪਰਾਮਤਾ ਬਣ ਗਈ ਬਚਪਨ ਦੇ ਵਿੱਚ, ਜਿਹੜੀ ਅੱਜ ਵੀ ਉਹ ਸੁਭਾਅ ਦੇ ਵਿੱਚ ਝਲਕ ਰਹੀ ਹੈ।
ਸ਼੍ਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੂਲ ਮੰਤਰ ਜਪਦੇ ਸੀਗੇ ਤੇ ਜੇਕਰ ਅਸੀਂ ਵੀ ਇਹ ਮੂਲ ਮੰਤਰ ਦਾ ਨਾਮ ਜਪਾ ਕਰਾਂਗੇ, ਸਾਨੂੰ ਵੀ ਸਾਰੇ ਸੁੱਖ ਮਿਲ ਜਾਣਗੇ, ਕਿਉਂਕਿ ਬਹੁਤੀ ਦੌਲਤ ਕਮਾਉਣ ਵਿੱਚ ਕੋਈ ਵੀ ਆਨੰਦ ਨਹੀਂ ਹੈਗਾ।
ਤਾਂ ਜੰਗਲ ਵਿੱਚ ਮੈਂ ਚਲਾ ਜਾਂਦਾ, ਸੁਭਾਅ ਬਣ ਗਿਆ, ਕਿਉਂਕਿ ਇਹ ਮਹਿਲ ਮਾੜੀਆਂ ਸਭ ਝੂਠੀਆਂ ਮੈਨੂੰ ਪ੍ਰਤੀਤ ਹੁੰਦੀਆਂ ਨੇ। ਇਹ ਦੇਹ ਵੀ ਝੂਠੀ ਆ, ਇਹ ਕੱਪੜੇ ਜਿਹੜੇ ਪੋਸ਼ਾਕ ਆ ਇਹ ਵੀ ਝੂਠ ਆ, ਸੁੰਦਰਤਾ ਵੀ ਝੂਠ ਆ, ਸਿਆਣਪ ਵੀ ਝੂਠ ਆ।
ਇਹਨਾਂ ਕੋਲ ਹੈਗੀ ਆ ਨਾ ਦੇਖ ਲਓ, ਸੁੱਖ ਨਾਹੀ ਬਹੁਤ ਧਨ ਖਾ ਖਾਟੇ, ਸੁੱਖ ਨਾਹੀ ਵੇਖੇ ਨਿਤ ਕਾਟੇ। ਨਾਚ ਰੂਪ ਦੇਣ ਵਿੱਚ ਕੋਈ ਸ਼ਾਂਤੀ ਥੋੜ੍ਹੀ ਹੈ।
ਇਹ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ।
ਅੱਖਾਂ ਤਾਂ ਰੱਜਦੀਆਂ ਹੀ ਨੇ ਤੇ ਅੱਖਾਂ ਦੇਖ ਵੀ ਰਹੀਆਂ ਨੇ।
ਨਾਮ ਤੋਂ ਬਿਨਾਂ ਇੱਥੇ ਕਿਹੜਾ ਅਸਲ ਮਿੱਤਰ ਹੈ, ਕੋਈ ਨਜ਼ਰ ਨਹੀਂ ਆਉਂਦਾ।
ਉਹ ਰੰਗ ਤਮਾਸ਼ੇ ਸੁੱਖ ਨਹੀਂ ਵੇਖੇ, ਨਿਰਤ ਨਾਟੇ ਸੁੱਖ ਨਾਹੀ, ਦੇਸ਼ ਕਮਾਏ ਮੁਲਕਾਂ ਨੂੰ ਪਰਤ ਗਏ ਆ।
ਕਿਤਨੀ ਵੱਡੀ ਗੱਲ ਬਾਬਾ ਜੀ ਨੇ ਆਖੀ ਸੀ, ਜਿਹਨੂੰ ਕੁਝ ਲੋਕ ਪੜ੍ਹਦੇ ਆ ਤੇ ਭੁੱਲ ਜਾਂਦੇ ਆ, ਪਰ ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਤਾਰ।
ਮਾਤਾ ਜੀ ਕਹਿੰਦਾ ਵੀ ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਗਾ, ਉਹਨਾਂ ਨੂੰ ਕਿਤੇ ਸੁੱਖ ਸ਼ਾਂਤੀ ਨਹੀਂ।
ਤਾਂ ਇਸ ਤਰ੍ਹਾਂ ਕਿਹਦੇ ਨਾਲ ਦੋਸਤੀ ਕਰੀਏ, ਕਿਹਦੇ ਨਾਲ ਆਖਿਆ ਮਾਂ ਮੈਂ ਖੇਡਾਂ, ਸਾਰਾ ਜਹਾਨ ਤੁਰ ਜਾਣ ਵਾਲਾ।
ਗੁਰਬਾਣੀ ਵੀ ਜਵਾਬ ਦਿੰਦੀ ਹੈ, ਸਰਬ ਸੁੱਖ ਰਹਿ ਹਰ ਹਰ ਗਏ। ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਸਾਰੇ ਸੁੱਖ ਮਿਲ ਜਾਂਦੇ ਆ।
ਇਸ ਕਰਕੇ ਕਿਸੇ ਨਾਲ ਵੀ ਮੋਹ ਨਹੀਂ ਪਾਉਣਾ ਚਾਹੀਦਾ।
ਇਸ ਕਰਕੇ ਮੈਂ ਐ ਬੰਦਿਆ, ਤੂੰ ਛੱਡ ਕੇ ਬਾਕੀ ਚਿੰਤਾ ਫਿਕਰਾਂ ਨੂੰ, ਉਹਨੂੰ ਚੇਤੇ ਕਰਿਆ ਕਰ, ਚਿੰਤਾ ਨਾ ਕਰਿਆ ਕਰ, ਰੱਬ ਇੱਥੇ ਚੇਤੇ ਕਰਿਆ ਕਰ।
ਇੱਥੇ ਸਾਰੇ ਲੋਕ ਨਾਮ ਤੋਂ ਬਿਨਾਂ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ। ਏਕ ਏਕ ਦੁੱਖ ਸਭੀ ਕੋ ਸੁਖੀ ਸੰਤ ਕਾ ਦਾਸ।
ਬਾਬਾ ਸ਼੍ਰੀ ਚੰਦ ਜੀ ਨੇ ਗੁਪਤ ਗੱਲਾਂ ਦੱਸੀਆਂ।
ਤਾਂ ਇੱਕ ਇੱਕ ਦੁੱਖ ਸਾਰਿਆਂ ਨੂੰ ਹੀ ਆ, ਕਿਸੇ ਨੂੰ ਤਨ ਕਰਕੇ ਪੀੜਾ, ਕੋਈ ਮਨ ਕਰਕੇ, ਕੋਈ ਚਿੰਤਾ ਵਿੱਚ ਹੈ।
ਜੰਗਲ ਵਿੱਚ ਜਾਣ ਦਾ ਰਹੱਸ ਪਤਾ ਲੱਗ ਗਿਆ ਸੀ। ਇਹ ਮੂਲ ਮੰਤਰ ਦੀ ਜਿਹੜੀ ਆਰੰਭਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਦੇ ਮੂਲ ਮੰਤਰ ਤੋਂ ਹੁੰਦੀ, ਜਪਜੀ ਸਾਹਿਬ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਹੈ।
ਤੇ ਇਹ ਚੀਜ਼ਾਂ ਮੈਨੂੰ ਉਪਰਾਮ ਕਰਦੀਆਂ ਨੇ ਮਾਤਾ ਜੀ, ਤਾਂ ਮੈਂ ਕਿਸ ਤਰ੍ਹਾਂ ਇਹ ਚੀਜ਼ ਛੱਡ ਸਕਦਾ, ਮੇਰਾ ਸੁਭਾਅ ਬਣ ਗਿਆ, ਤੇ ਕਿਰਪਾ ਕਰਕੇ ਆਪ ਜੀ ਮੈਨੂੰ ਰੋਕੋ ਨਾ।
ਸਾਧ ਸੰਗਤ ਜੀ, ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਭੁੱਲ ਚੁੱਕ ਦੀ ਖਿਮਾ ਜੀ।
ਗੁਰੂ ਪਿਤਾ ਜੀ ਬਾਕੀ ਜੋ ਕਰ ਰਹੇ ਆ, ਉਹ ਸੰਸਾਰ ਦੇ ਭਲੇ ਵਾਸਤੇ ਗਏ ਆ, ਉਹ ਦੁਨੀਆ ਨੂੰ ਤਾਰਨ ਗਏ ਆ, ਉਹ ਹੁਕਮ ਹੈ ਪਰਮੇਸ਼ਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਵੇਂ ਮੈਂ ਇੱਥੇ ਜੇ ਬੈਠਦਾ ਹਾਂ, ਇਹ ਵੀ ਵਾਹਿਗੁਰੂ ਦਾ ਹੁਕਮ ਹੈ, ਉਹਦੇ ਤੋਂ ਬਿਨਾਂ ਹੁਕਮ ਤੋਂ ਕੁਝ ਵੀ ਨਹੀਂ ਹੋ ਸਕਦਾ।
ਇਹ ਸੱਚੀ ਸਾਖੀ ਸੁਣ ਕੇ ਬਹੁਤ ਆਨੰਦ ਮਿਲਿਆ ਤੇ ਤੁਸੀਂ ਅਖੀਰ ਤੱਕ ਸਾਡੇ ਨਾਲ ਰਲ ਮਿਲ ਕੇ ਆਪਾਂ ਇਸ ਸਾਖੀ ਦਾ ਬਹੁਤ ਆਨੰਦ ਮਾਣਿਆਗਾ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਦੇ ਰਿਹਾ ਕਰੋ ਤੇ ਇਹੋ ਜਿਹੀਆਂ ਸਾਖੀਆਂ, ਇਹੋ ਜਿਹੇ ਵਿਚਾਰ ਬਾਬਾ ਸ਼੍ਰੀ ਚੰਦ ਜੀ ਨੇ ਜਿਹੜੇ ਆਪਣੀ ਮਾਤਾ ਜੀ ਨਾਲ ਗੁਪਤ ਵਿਚਾਰ ਸਾਂਝੇ ਕੀਤੇ ਸੀ, ਗੱਲਾਂ ਬਾਤਾਂ ਕੀਤੀਆਂ ਸੀ ਮਾਤਾ ਸੁਲੱਖਣੀ ਜੀ ਨਾਲ, ਉਹ ਅੱਜ ਅਸੀਂ ਤੁਹਾਡੇ ਨਾਲ ਇਸ ਚੈਨਲ ਦੇ ਜ਼ਰੀਏ ਆਪਾਂ ਰਲ ਮਿਲ ਕੇ ਸਾਰਿਆਂ ਨੇ ਸੁਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਇਹਨਾਂ ਦੇ ਵਿਚਾਰ ਸੁਣਦੇ ਰਵਾਂਗੇ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਉਂ ਪ੍ਰੇਮ ਦੀਆਂ ਗੱਲਾਂ ਨੇ ਮਾਤਾ ਸੁਲੱਖਣੀ ਜੀ ਦੇ ਮਨ ਨੂੰ ਮੋਹ ਲਿਆ। ਆਖਿਆ, ਮੇਰਾ ਪੁੱਤਰ ਇਤਨਾ ਗਿਆਨਵਾਨ ਹੈ। ਇਹ ਗੱਲ ਫਿਰ ਜਦੋਂ ਸਾਂਝੀ ਕੀਤੀ, ਦਿਲ ਦੀਆਂ ਗੱਲਾਂ ਦੱਸੀਆਂ, ਬਾਬਾ ਲਖਮੀ ਚੰਦ ਜੀ ਵੀ ਉੱਥੇ ਆਏ ਆ, ਉਹਨਾਂ ਨੂੰ ਵੀ ਫਿਰ ਬਹੁਤ ਪ੍ਰੇਮ ਨਾਲ ਮਾਤਾ ਜੀ ਨੇ ਕੋਲ ਬਿਠਾਇਆ, ਪ੍ਰਸ਼ਾਦਾ ਛਕਾਇਆ। ਇਸ ਤਰ੍ਹਾਂ ਇਹ ਪਾਵਨ ਕਥਾ ਹੋਈ ਆ ਸੰਗਤ ਜੀ। ਇਸ ਤਰ੍ਹਾਂ ਇਹ ਅਵ ਅਵਸਥਾ ਹੁੰਦੀ ਆ ਸਾਧੂਆਂ ਦੀ। ਪਹਿਲਾਂ ਪਹਿਲਾਂ ਉਹ ਇਕਾਂਤ ਭਾਲਦੇ ਆ, ਨਾਮ ਜਪਦੇ ਆ, ਫੇਰ ਉਹ ਸੰਸਾਰ ਵਿੱਚ ਆ ਜਾਂਦੇ ਆ, ਉਹਨਾਂ ਦਾ ਭਲਾ ਕਰਦੇ ਆ।
ਤੇ ਅਖੀਰ ਦੇ ਵਿੱਚ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਰ ਸ਼ੁਰੂ ਸ਼ੁਰੂ 'ਚ ਉਹਨਾਂ ਨੂੰ ਇਕਾਂਤ ਚਾਹੀਦੀ ਆ, ਜੰਗਲ ਵਿੱਚ ਦੂਰ।